ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਬੀਬੀ ਖਾਲੜਾ ਚੋਣ ਨਹੀਂ ਲੜਨਗੇ ਤੇ ਉੱਥੇ ਹੀ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਚੋਣ ਲੜਨਾ ਮੇਰਾ ਪੇਸ਼ਾ ਨਹੀਂ ਹੈ ਤੇ ਮੈਂ ਜਿਮਨੀ ਚੋਣਾਂ ਤਰਨ ਤਾਰਨ ਦੀਆਂ ਨਹੀਂ ਲੜਾਂਗੀ। ਤੇ ਹੁਣ ਉੱਥੇ ਹੀ ਕੱਲ ਲਗਾਤਾਰ ਚਰਚਾਵਾਂ ਇਹ ਹੋ ਰਹੀਆਂ ਸੀ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਸੀ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਵਾਰ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਜ਼ਰੂਰ ਲੜਾਂਗੇ। ਹਾਲਾਂਕਿ ਉਮੀਦਵਾਰ ਦਾ ਨਾਂ ਦਾ ਜ਼ਿਕਰ ਨਹੀਂ ਹੋਇਆ, ਪਰੰਤੂ ਦੂਜੇ ਪਾਸੇ ਚਰਚਾਵਾਂ ਇਹ ਵੀ ਹੋ ਗਈਆਂ ਸੀ ਕਿ ਇਸ ਵਾਰ ਬੀਬੀ ਖਾਲੜਾ ਜਿਹੜੇ ਕਿ ਤਰਨ ਤਾਰਨ ਤੋਂ ਜਿਮਨੀ ਚੋਣਾਂ ਲੜ ਸਕਦੇ ਨੇ, ਪਰੰਤੂ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਮਨੀ ਚੋਣਾਂ ਨਹੀਂ ਲੜਾਂਗੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪਰੰਤੂ ਮੈਂ ਇਹ ਜਿਮਨੀ ਚੋਣਾਂ ਨਹੀਂ ਲੜਾਂਗੀ। ਤੇ ਲਗਾਤਾਰ ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਕਸ਼ਮੀਰ ਸਿੰਘ ਦਾ ਦੇਹਾਂਤ ਹੋ ਗਿਆ ਤੇ ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਪਹਿਲਾਂ ਲੁਧਿਆਣੇ ਦੀਆਂ ਜਿਮਨੀ ਚੋਣਾਂ ਹੋਈਆਂ ਤੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਕਿ ਜਿੱਤ ਹਾਸਲ ਕੀਤੀ, ਸੰਜੀਵ ਅਰੋੜਾ ਦੀ ਵੱਡੀ ਲੀਡ ਦੇ ਨਾਲ ਜਿੱਤ ਹੋਈ। ਤੇ ਦੂਜੇ ਪਾਸੇ ਹੁਣ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਥੋੜੇ ਸਮੇਂ ਦੇ ਵਿੱਚ ਹੋਣਗੀਆਂ, ਪਰੰਤੂ ਉਸ ਤੋਂ ਪਹਿਲਾਂ ਹੀ ਹਜੇ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਜਿਹੜਾ ਕਿ ਲਗਾਤਾਰ ਤਿਆਰੀ ਖਿੱਚੀ ਹੋਈ ਹੈ, ਪਰੰਤੂ ਹਜੇ ਨਾਮ ਵੀ ਸਾਹਮਣੇ ਨਹੀਂ ਆ ਰਹੇ। ਪਰੰਤੂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉੱਥੇ ਹੀ ਜਿਹੜੇ ਕਿ ਅੰਮ੍ਰਿਤਪਾਲ ਦੇ ਪਿਤਾ ਦਾ ਬਿਆਨ ਸਾਹਮਣੇ ਆਇਆ ਸੀ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਲੜਨੀਆਂ ਜ਼ਰੂਰ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਕੋਈ ਵੀ ਹੋ ਸਕਦਾ ਹੈ। ਹਾਲਾਂਕਿ ਉਮੀਦਵਾਰ ਦਾ ਨਾਮ ਜ਼ਿਕਰ ਨਹੀਂ ਕੀਤਾ ਗਿਆ, ਪਰੰਤੂ ਦੂਜੇ ਪਾਸੇ ਬੀਬੀ ਖਾਲੜਾ ਨੂੰ ਲੈ ਕੇ ਚਰਚਾਵਾਂ ਹੋਈਆਂ ਸੀ ਤੇ ਹੁਣ ਬੀਬੀ ਖਾਲੜਾ ਦੇ ਵੱਲੋਂ ਜਿਹੜੀ ਕਿ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਮਨੀ ਚੋਣਾਂ ਨਹੀਂ ਲੜਾਂਗੀ, ਮੈਂ ਜਿਮਨੀ ਚੋਣਾਂ ਤਰਨ ਤਾਰਨ ਦੀਆਂ ਨਹੀਂ ਲੜਾਂਗੀ। ਤੇ ਹੁਣ ਉੱਥੇ ਹੀ ਕੱਲ ਲਗਾਤਾਰ ਚਰਚਾਵਾਂ ਇਹ ਹੋ ਰਹੀਆਂ ਸੀ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਸੀ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਵਾਰ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਜ਼ਰੂਰ ਲੜਾਂਗੇ। ਹਾਲਾਂਕਿ ਉਮੀਦਵਾਰ ਦਾ ਨਾਂ ਦਾ ਜ਼ਿਕਰ ਨਹੀਂ ਹੋਇਆ, ਪਰੰਤੂ ਦੂਜੇ ਪਾਸੇ ਚਰਚਾਵਾਂ ਇਹ ਵੀ ਹੋ ਗਈਆਂ ਸੀ ਕਿ ਇਸ ਵਾਰ ਬੀਬੀ ਖਾਲੜਾ ਜਿਹੜੇ ਕਿ ਤਰਨ ਤਾਰਨ ਤੋਂ ਜਿਮਨੀ ਚੋਣਾਂ ਲੜ ਸਕਦੇ ਨੇ, ਪਰੰਤੂ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਮਨੀ ਚੋਣਾਂ ਨਹੀਂ ਲੜਾਂਗੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪਰੰਤੂ ਮੈਂ ਇਹ ਜਿਮਨੀ ਚੋਣਾਂ ਨਹੀਂ ਲੜਾਂਗੀ। ਤੇ ਲਗਾਤਾਰ ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਕਸ਼ਮੀਰ ਸਿੰਘ ਦਾ ਦੇਹਾਂਤ ਹੋ ਗਿਆ ਤੇ ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਪਹਿਲਾਂ ਲੁਧਿਆਣੇ ਦੀਆਂ ਜਿਮਨੀ ਚੋਣਾਂ ਹੋਈਆਂ ਤੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਕਿ ਜਿੱਤ ਹਾਸਲ ਕੀਤੀ, ਸੰਜੀਵ ਅਰੋੜਾ ਦੀ ਵੱਡੀ ਲੀਡ ਦੇ ਨਾਲ ਜਿੱਤ ਹੋਈ। ਤੇ ਦੂਜੇ ਪਾਸੇ ਹੁਣ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਥੋੜੇ ਸਮੇਂ ਦੇ ਵਿੱਚ ਹੋਣਗੀਆਂ, ਪਰੰਤੂ ਉਸ ਤੋਂ ਪਹਿਲਾਂ ਹੀ ਹਜੇ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਜਿਹੜਾ ਕਿ ਲਗਾਤਾਰ ਤਿਆਰੀ ਖਿੱਚੀ ਹੋਈ ਹੈ, ਪਰੰਤੂ ਹਜੇ ਨਾਮ ਵੀ ਸਾਹਮਣੇ ਨਹੀਂ ਆ ਰਹੇ। ਪਰੰਤੂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉੱਥੇ ਹੀ ਜਿਹੜੇ ਕਿ ਅੰਮ੍ਰਿਤਪਾਲ ਦੇ ਪਿਤਾ ਦਾ ਬਿਆਨ ਸਾਹਮਣੇ ਆਇਆ ਸੀ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਲੜਨੀਆਂ ਜ਼ਰੂਰ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਕੋਈ ਵੀ ਹੋ ਸਕਦਾ ਹੈ। ਹਾਲਾਂਕਿ ਉਮੀਦਵਾਰ ਦਾ ਨਾਮ ਜ਼ਿਕਰ ਨਹੀਂ ਕੀਤਾ ਗਿਆ, ਪਰੰਤੂ ਦੂਜੇ ਪਾਸੇ ਬੀਬੀ ਖਾਲੜਾ ਨੂੰ ਲੈ ਕੇ ਚਰਚਾਵਾਂ ਹੋਈਆਂ ਸੀ ਤੇ ਹੁਣ ਬੀਬੀ ਖਾਲੜਾ ਦੇ ਵੱਲੋਂ ਜਿਹੜੀ ਕਿ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਮਨੀ ਚੋਣਾਂ ਨਹੀਂ ਲੜਾਂਗੀ।